ਦੁਨੀਆ ਦੇ ਵਿੱਚ ਕਦੇ ਨਹੀਂ ਹੋਇਆ ਕਿ ਕ੍ਰਿਸਚੀਅਨਸ ਦੇ ਪੋਪ ਨੂੰ ਕਿਸੇ ਸਟੇਟ ਨੇ ਫੇਕ ਐਨਕਾਊਂਟਰ 'ਚ ਮਾਰਿਆ ਹੋਵੇ। ਕਦੇ ਨਹੀਂ ਹੋਇਆ ਕਿ ਮੁਸਲਮਾਨਾਂ ਦੇ ਖਲੀਫੇ ਨੂੰ ਕਿਸੇ ਸਟੇਟ ਦੀ ਪੁਲਿਸ ਨੇ ਮਾਰਿਆ ਹੋਵੇ। ਹਿੰਦੁਸਤਾਨ 'ਚ ਤੁਸੀਂ ਕਦੇ ਨਹੀਂ ਸੁਣਿਆ ਹੋਵੇਗਾ ਕਿ ਹਿੰਦੂਆਂ ਦੇ ਸ਼ੰਕਰਾਚਾਰੀਆ ਨੂੰ ਇੱਥੋਂ ਦੇ ਕਿਸੇ ਪੁਲਿਸ ਅਫਸਰ ਨੇ ਮਾਰ ਦਿੱਤਾ ਹੋਵੇ। ਇਹ ਦੁਨੀਆ ਦੇ ਵਿੱਚ ਪਹਿਲੀ ਐਗਜ਼ਾਮਪਲ ਹੈ ਕਿ ਸਿੱਖ ਕੌਮ ਦੀ ਜਿਹੜੀ ਸਭ ਤੋਂ ਵੱਡਾ ਸਰਵਉੱਚ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਜਿਹੜੇ ਸੀ ਭਾਈ ਗੁਰਦੇਵ ਸਿੰਘ ਕਾਉਂਕੇ, ਇਹਨਾਂ ਨੂੰ ਚੱਕਿਆ ਤੇ ਪੁਲਿਸ ਨੇ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤਾ। ਜਿਹੜਾ ਜਥੇਦਾਰ ਨਹੀਂ ਛੱਡਿਆ ਹੈ ਤੇ ਜਿਹੜੀ ਸਾਡੇ ਪੱਚੀ ਤੋਂ ਪੰਜਾਹ ਹਜ਼ਾਰ ਬੰਦੇ ਦੀ ਕਿਲਿੰਗ ਕੀਤੀ ਹੈ, ਅਸੀਂ ਚਾਹੁੰਦੇ ਸੀ ਕਿ ਕੇਸ ਇਸ ਢੰਗ ਨਾਲ ਬਿਲਟ ਹੁੰਦਾ ਹੈ ਕਿ ਦੁਨੀਆ ਨੂੰ ਪਤਾ ਲੱਗਦਾ ਕਿ ਸਿੱਖ ਕੌਮ ਨਾਲ ਕੀ ਵਾਪਰਿਆ। ਇਹ ਅੰਗਰੇਜ਼ੀ 'ਚ ਜਿਹੜੀ ਬਾਦਲ ਦਲ ਦੀ ਲੀਗਲ ਟੀਮ ਹੈ, ਉਹਨਾਂ ਨੇ ਕੇਸ ਤਿਆਰ ਕੀਤਾ ਹੋਇਆ। ਉਹਦੇ ਵਿੱਚ ਇਹਨਾਂ ਨੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਨੋਇੰਗਲੀ ਭਾਈ ਸਾਹਿਬ ਲਿਖਿਆ। ਇਹਦੇ ਵਿੱਚ ਕਿਤੇ ਉਹਨਾਂ ਨੇ ਨਹੀਂ ਦੱਸਿਆ ਵੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ।
ਚਾਹੇ ਗੁਰਦੇਵ ਸਿੰਘ ਕਾਉਂਕੇ ਸਾਹਿਬ ਆ, ਚਾਹੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਦੇ 'ਚ ਫਰਕ ਕੀ ਪੈਂਦਾ?
ਜਦੋਂ ਕਹਿੰਦੇ ਨੇ ਕਿ ਇਹ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਮਾਰਿਆ ਹੈ ਤੇ ਐਕਸੈਪਸ਼ਨਲ ਕੇਸ ਹੈ, ਇਸ ਕਰਕੇ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਜੇ ਇਹ ਆਰਡੀਨਰੀ ਬੰਦਾ ਹੁੰਦਾ ਤੇ ਸਜ਼ਾ ਘੱਟ ਹੁੰਦੀ ਹੈ। ਇਹਨਾਂ ਨੇ ਸਾਡੀ ਕੌਮ ਦਾ ਸਰਵਉੱਚ ਅਕਾਲ ਤਖਤ ਸਾਹਿਬ ਦਾ ਜਥੇਦਾਰ ਸ਼ਹੀਦ ਕੀਤਾ ਹੈ, ਇਹਨਾਂ ਨੂੰ ਫਾਂਸੀ ਕੀਤੀ ਗਈ ਹੈ, ਜਿਵੇਂ ਇੰਦਰਾ ਮਰਡਰ ਕੇਸ ਵੀ ਹੋਇਆ ਹੈ। ਇਹਨਾਂ ਨੇ ਇਸ ਕਰਕੇ ਨਹੀਂ ਮੈਂਸ਼ਨ ਕੀਤਾ ਹੈਗਾ ਸ਼੍ਰੋਮਣੀ ਕਮੇਟੀ ਨੇ, ਕਿਉਂਕਿ ਭਾਈ ਕਾਉਂਕੇ ਹੋਣਾਂ ਨੂੰ ਜਿਹੜਾ ਜਥੇਦਾਰ ਸੀ ਉਹ ਸਰਬੱਤ ਖਾਲਸੇ ਨੇ ਅਪਾਇੰਟ ਕੀਤਾ ਸੀ ਛਿਆਸੀ ਤੇ। ਤੇ ਇਹਨਾਂ ਨੂੰ ਲੱਗਦਾ ਹੈ ਕਿ ਜੇ ਸਰਬੱਤ ਖਾਲਸਾ ਰੈਕੋਗਨਾਈਜ਼ ਹੁੰਦਾ ਤਾਂ ਫਿਰ ਭਾਈ ਜਗਤਾਰ ਸਿੰਘ ਹਵਾਰਾ ਵੀ ਐਜ਼ ਏ ਜਥੇਦਾਰ ਰੈਕੋਗਨਾਈਜ਼ ਕਰਨਾ ਪੈਂਦਾ ਹੈ।
ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ shiromani akali dal ਆ, ਉਹਨਾਂ ਨੇ ਜਾਣ ਬੁੱਝ ਕੇ ਜਿਹੜਾ ਵਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਹੀਂ ਲਿਖਿਆ।
ਨਹੀਂ ਜੀ, ਸ਼੍ਰੋਮਣੀ ਕਮੇਟੀ ਨੇ ਨਾ ਉਹਨਾਂ ਨੂੰ ਔਨ ਕੀਤਾ ਨਾ ਡਿਸਓਨ ਕੀਤਾ। ਕਦੇ ਸ਼੍ਰੋਮਣੀ ਕਮੇਟੀ ਦੇ ਉਦੋਂ ਜਿਹੜੇ ਪ੍ਰਧਾਨ ਸੀ ਸਰਦਾਰ ਗੁਰਚਰਨ ਸਿੰਘ ਟੌਹੜਾ, ਉਹਨਾਂ ਨੇ ਕਿਤੇ ਵੀ ਨਹੀਂ ਕਿਹਾ ਕਿ ਸਰਬੱਤ ਖਾਲਸੇ ਦੇ ਜਥੇਦਾਰਾਂ ਨੂੰ ਅਸੀਂ ਮਾਨਤਾ ਦਿੰਦੇ ਹਾਂ। ਬਾਦਲ ਦਲ ਦੇ ਜਿਹੜੇ ਪ੍ਰੋਮਿਨੈਂਟ ਲੀਡਰ ਨੇ ਵਿਰਸਾ ਸਿੰਘ ਵਲਟੋਹਾ, ਬੰਟੀ ਰੋਮਾਣਾ, ਪ੍ਰੇਮ ਸਿੰਘ ਚੰਦੂਮਾਜਰਾ, ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਬੀਪੀ ਤਿਵਾੜੀ ਉਹਨਾਂ ਦੀ ਰਿਪੋਰਟ ਰਿਜੈਕਟ ਕਰ ਦਿੱਤੀ ਸੀ ਕਿ ਅਸੀਂ ਨਹੀਂ ਇਹਨੂੰ ਮੰਨਦੇ। ਕਹਿੰਦੇ ਨੇ ਜੀ ਤਿਵਾੜੀ ਨੇ kps ਗਿੱਲ ਤੇ ਐਕਸ ਚੀਫ ਮਿਨਿਸਟਰ ਬੇਅੰਤ ਸਿੰਘ ਦਾ ਨਾਂ ਨਹੀਂ ਲਿਖਿਆ। ਤੇ ਅੱਜ ਹੁਣ ਤੁਸੀਂ ਰਿਪੋਰਟ ਤਿਆਰ ਕੀਤੀ ਹੈ, ਇਹਦੇ ਵਿੱਚ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਤੁਸੀਂ ਨਾਂ ਕਿਉਂ ਨਹੀਂ ਪਾਇਆ ਹੈਗਾ। ਤੇ ਜਿਹੜੇ ਤਿਵਾੜੀ ਦੀ ਰਿਪੋਰਟ ਹੈ, ਇਹ ਪਹਿਲੀ ਰਿਪੋਰਟ ਹੈ ਜਿਹਨੇ ਐਸਟੈਬਲਿਸ਼ ਕੀਤਾ ਹੈ ਕਿ ਜਥੇਦਾਰ ਸਾਹਿਬ ਦੀ ਕਿਲਿੰਗ ਹੋਈ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਕਤਲਕਾਂਡ ਨੂੰ ਕਈ ਸਾਲ ਹੋ ਚੁੱਕੇ ਨੇ ਤੇ ਮੁੱਦਾ ਦੁਬਾਰਾ ਉੱਠਿਆ ਤੇ ਉਸ ਮੁਤਲਕ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਵਫਦ ਨੇ ਭਾਈ ਕਾਉਂਕੇ ਦੇ ਪਰਿਵਾਰ ਨਾਲ ਮਿਲ ਕੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਆ ਕਿ ਜਿਹੜੇ ਕਸੂਰਵਾਰ ਲੋਕ ਨੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇੱਕੀ ਪੁਲਿਸ ਅਫਸਰਾਂ ਦੇ ਨਾਮ ਵੀ ਨੇ, ਪਰ ਜਿਹੜੀ ਡਰਾਫਟ ਕੀਤੀ ਗਈ ਹੈ ਸ਼ਿਕਾਇਤ, ਉਸ ਤੇ ਹੁਣ ਕਿੰਤੂ ਪਰੰਤੂ ਹੋਣੇ ਸ਼ੁਰੂ ਹੋ ਚੁੱਕੇ ਨੇ ਕਿ ਉਹਦੇ 'ਚ ਜਾਣਬੁੱਝ ਕੇ ਅਜਿਹੇ ਲਕੂਨੇ ਰੱਖੇ ਗਏ ਨੇ ਜਿਸ ਨਾਲ ਇਹ ਕੇਸ ਕਮਜ਼ੋਰ ਪੈ ਸਕਦਾ ਗਾ। ਉਹ ਕਿਹੜੇ ਲਕੂਨੇ ਨੇ, ਕੀ ਕਮੀ ਪੇਸ਼ੀ ਰਹਿ ਗਈ ਹੈ, ਕੀ ਜਾਣਬੁੱਝ ਕੇ ਰੱਖੀ ਗਈ ਹੈ, ਇਸ ਮੁਤਲਕ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਸਿਮਰਨਜੀਤ ਸਿੰਘ ਹੋਣੀ, ਜਿਹੜੇ ਪਹਿਲਾਂ ਵੀ ਅਜਿਹੇ ਬਹੁਤ ਸਾਰੇ ਮਸਲੇ ਖਾਸ ਕਰਕੇ ਪੰਜਾਬ ਨੂੰ ਲੈ ਕੇ ਜਾਂ ਸਿੱਖ ਕੌਮ ਨੂੰ ਲੈ ਕੇ ਉਠਾਉਂਦੇ ਰਹਿੰਦੇ ਨੇ। ਤੁਹਾਨੂੰ ਕੀ ਲੱਗਦਾ ਐਡਵੋਕੇਟ ਸਾਹਿਬ ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪੈਨਲ ਆ, ਨਾਮੀ ਵਕੀਲ ਨੇ, ਬੜੇ ਬੜੇ ਕੇਸ ਲੜੇ ਨੇ, ਪਰ ਜਿਹੜੀ ਆ ਡਰਾਫਟ ਕੀਤੀ ਗਈ ਹੈ ਭਾਈ ਕਾਉਂਕੇ ਵਾਲੀ ਸ਼ਿਕਾਇਤ, ਤੁਹਾਨੂੰ ਇਹਦੇ 'ਚ ਕੀ ਕਮੀ ਲੱਗਦੀ ਹੈਗੀ ਕਿ ਕਿੱਥੇ ਕਮੀ ਰਹਿ ਗਈ ਹੈ ਕਿ ਜਾਂ ਜਾਣਬੁੱਝ ਕੇ ਰੱਖੀ ਗਈ ਹੈ?
ਦੇਖੋ, ਇਸ ਕੇਸ 'ਚ ਸਭ ਤੋਂ ਜਿਹੜੀ ਇੰਪੋਰਟੈਂਟ ਗੱਲ ਹੈਗੀ ਹੈ ਕਿ ਦੁਨੀਆ ਦੇ ਵਿੱਚ ਕਦੇ ਨਹੀਂ ਹੋਇਆ ਹੈ ਕਿ ਕ੍ਰਿਸਚੀਅਨਸ ਦੇ ਪੋਪ ਨੂੰ ਕਿਸੇ ਸਟੇਟ ਨੇ ਫੇਕ ਐਨਕਾਊਂਟਰ 'ਚ ਮਾਰਿਆ ਹੋਵੇ।
ਜੀ ਜੀ।
ਕਦੇ ਨਹੀਂ ਹੋਇਆ ਕਿ ਮੁਸਲਮਾਨਾਂ ਦੇ ਖਲੀਫੇ ਨੂੰ ਕਿਸੇ ਸਟੇਟ ਦੀ ਪੁਲਿਸ ਨੇ ਮਾਰਿਆ ਹੋਵੇ।
ਜੀ।
ਹਿੰਦੁਸਤਾਨ 'ਚ ਤੁਸੀਂ ਕਦੇ ਨਹੀਂ ਸੁਣਿਆ ਹੋਵੇਗਾ ਕਿ ਹਿੰਦੂਆਂ ਦੇ ਸ਼ੰਕਰਾਚਾਰੀਆ ਨੂੰ ਇੱਥੋਂ ਦੇ ਕਿਸੇ ਪੁਲਿਸ ਅਫਸਰ ਨੇ ਮਾਰ ਦਿੱਤਾ ਹੋਵੇ।
ਜੀ।
ਇਹ ਦੁਨੀਆ ਦੇ ਵਿੱਚ ਪਹਿਲੀ ਐਗਜ਼ਾਮਪਲ ਹੈ ਕਿ ਸਿੱਖ ਕੌਮ ਦੀ ਜਿਹੜੀ ਸਭ ਤੋਂ ਵੱਡਾ ਸਰਵਉੱਚ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਜਿਹੜੇ ਸੀ ਭਾਈ ਗੁਰਦੇਵ ਸਿੰਘ ਕਾਉਂਕੇ, ਇਹਨਾਂ ਨੂੰ ਚੱਕਿਆ ਤੇ ਪੁਲਿਸ ਨੇ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤਾ ਸਾਡਾ ਅੱਜ ਇਸ ਕੇਸ ਸਭ ਤੋਂ ਵੱਡਾ ਆਬਜੈਕਟ ਹੈ ਕਿ ਦੁਨੀਆ ਨੂੰ ਇਹ ਦੱਸਣਾ ਹੈ ਕਿ ਸਾਡੇ ਨਾਲ ਧੱਕਾ ਕਿੰਨਾ ਹੋਇਆ ਜੇ ਇਹਨਾਂ ਨੇ ਸਾਡਾ ਸੁਪਰੀਮ ਜਿਹੜਾ ਜਥੇਦਾਰ ਨਹੀਂ ਛੱਡਿਆ ਹੈ ਤੇ ਜਿਹੜੀ ਸਾਡੇ ਪੱਚੀ ਤੋਂ ਪੰਜਾਹ ਹਜ਼ਾਰ ਬੰਦੇ ਦੀ ਕਿਲਿੰਗ ਕੀਤੀ ਹੈ, ਅਸੀਂ ਚਾਹੁੰਦੇ ਸੀ ਕਿ ਕੇਸ ਇਸ ਢੰਗ ਨਾਲ ਬਿਲਟ ਹੁੰਦਾ ਹੈ ਕਿ ਦੁਨੀਆ ਨੂੰ ਪਤਾ ਲੱਗਦਾ ਕਿ ਸਿੱਖ ਕੌਮ ਨਾਲ ਕੀ ਵਾਪਰਿਆ ਇਹਦੀ ਜਿਹੜੀ ਇਹ ਸ਼ਿਕਾਇਤ ਹੈ ਸੱਤ ਪੇਜਸ ਦੀ ਹੈਗੀ ਹੈ, ਤੁਹਾਡੇ ਸਾਹਮਣੇ ਹੈ ਜੀ।
ਜੀ ਜੀ। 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 ਜੀ ਜੀ।
ਇਹਦੇ ਵਿੱਚ ਕਿਉਂਕਿ ਮਾਤਾ ਜੀ ਮੈਨੂੰ ਲੱਗਦਾ ਅੰਗਰੇਜ਼ੀ ਨਹੀਂ ਜਾਣਦੇ ਇਹ ਅੰਗਰੇਜ਼ੀ 'ਚ ਜਿਹੜੀ ਬਾਦਲ ਦਲ ਦੀ ਲੀਗਲ ਟੀਮ ਹੈ ਉਹਨਾਂ ਨੇ ਕੇਸ ਤਿਆਰ ਕੀਤਾ ਹੋਇਆ ਹੈ ਉਹਦੇ ਵਿੱਚ ਇਹਨਾਂ ਨੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਨੋਇੰਗਲੀ ਭਾਈ ਸਾਹਿਬ ਲਿਖਿਆ ਇਹਦੇ ਵਿੱਚ ਕਿਤੇ ਉਹਨਾਂ ਨੇ ਨਹੀਂ ਦੱਸਿਆ ਵੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ।
ਜੀ, ਜੀ। ਜੀ।
ਉਹਦਾ ਕਾਰਨ ਕੀ ਹੈ?
ਨਹੀਂ, ਚਾਹੇ ਗੁਰਦੇਵ ਸਿੰਘ ਕਾਉਂਕੇ ਸਾਹਿਬ ਚਾਹੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਦੇ 'ਚ ਫਰਕ ਕੀ ਪੈਂਦਾ?
ਫਰਕ ਮੈਂ ਜਿਵੇਂ ਤੁਹਾਨੂੰ ਬਰੀਫ ਕੀਤਾ ਹੈ ਕਿ ਦੁਨੀਆ ਦੀ ਇਕੱਲੀ ਐਗਜ਼ਾਮਪਲ ਹੈ ਕਿ ਕਦੇ ਵੀ ਕਿਸੇ ਕੌਮ ਦਾ ਟੌਪ ਹੈੱਡ ਕਿਸੇ ਸਟੇਟ ਨੇ ਫੇਕ ਐਨਕਾਊਂਟਰ 'ਚ ਨਹੀਂ ਮਾਰਿਆ।
ਨਹੀਂ, ਜੇ ਇਹਦੇ 'ਚ ਲਿਖ ਦੇ ਲਿਖਿਆ ਜਾਂਦਾ ਤੇ ਕੀ ਕੇਸ ਸੋਲਿਡ ਹੋ ਜਾਂਦਾ, ਜੇ ਨਾ ਲਿਖਦੇ ਤਾਂ ਕੀ ਕੇਸ ਕਮਜ਼ੋਰ ਹੋ ਗਿਆ?
ਆ ਦੇਖੋ, ਇਹਦੇ ਨਾਲ ਫਰਕ ਨਹੀਂ ਹੈਗਾ, ਪਰ ਇੱਕ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਲੋਕਾਂ ਨੂੰ ਜਿਹੜਾ ਅਸੀਂ ਮੈਸੇਜ ਦੇਣਾ ਹੁੰਦਾ ਹੈ, ਜਦੋਂ ਕਹਿੰਦੇ ਨੇ ਕਿ ਇਹ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਮਾਰਿਆ ਹੈ ਤੇ ਐਕਸੈਪਸ਼ਨਲ ਕੇਸ ਹੈ, ਇਸ ਕਰਕੇ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਜੇ ਇਹ ਆਰਡੀਨਰੀ ਬੰਦਾ ਹੁੰਦਾ ਤੇ ਸਜ਼ਾ ਘੱਟ ਹੁੰਦੀ ਹੈ। ਸੋ ਇੱਥੇ ਵੀ ਸਾਡੀ ਪਲੀ ਹੈ ਕਿ ਇਹਨਾਂ ਨੇ ਸਾਡੀ ਕੌਮ ਦਾ ਸਰਵਉੱਚ ਅਕਾਲ ਤਖਤ ਸਾਹਿਬ ਦਾ ਜਥੇਦਾਰ ਸ਼ਹੀਦ ਕੀਤਾ ਹੈ, ਜਿਹੜੀ ਸਜ਼ਾ ਹੈ ਜਿਵੇਂ ਸਟੇਟ Ex chief minister Beant Singh ਦੇ ਕੇਸ ਕਹਿੰਦੀ ਹੈ, ਚਾਹੇ ਹੋਰ ਅਫਸਰਾਂ ਦੇ ਕੇਸ, ਵੈਦਿਆ ਦੇ ਕੇਸ ਕਹਿੰਦੀ ਹੈ ਵੀ ਇਹਨਾਂ ਨੇ ਸਟੇਟ ਦੇ ਪਿਲਰਸ ਨੂੰ ਹਿੱਟ ਕੀਤਾ ਹੈ, ਸੋ ਇਹਨਾਂ ਨੂੰ ਫਾਂਸੀ ਕੀਤੀ ਗਈ ਹੈ, ਜਿਵੇਂ ਇੰਦਰਾ ਮਰਡਰ ਕੇਸ ਵੀ ਹੋਇਆ ਹੈ। ਸੋ ਇਹ ਰੇਅਰੈਸਟ ਟੂ ਰੇਅਰੈਸਟ ਕੇਸ ਬਣ ਜਾਂਦਾ ਜੇ ਅਸੀਂ ਬਰੀਫ ਕਰਦੇ ਹਾਂ। ਤੇ ਇਹਨਾਂ ਨੇ ਇਸ ਕਰਕੇ ਨਹੀਂ ਮੈਂਸ਼ਨ ਕੀਤਾ ਹੈਗਾ ਸ਼੍ਰੋਮਣੀ ਕਮੇਟੀ ਨੇ, ਕਿਉਂਕਿ ਭਾਈ ਕਾਉਂਕੇ ਉਹਨਾਂ ਨੂੰ ਜਿਹੜਾ ਜਥੇਦਾਰ ਸੀ ਉਹ ਸਰਬੱਤ ਖਾਲਸੇ ਨੇ ਅਪਾਇੰਟ ਕੀਤਾ ਸੀ ਛਿਆਸੀ ਤੇ ਤੇ ਇਹਨਾਂ ਨੂੰ ਲੱਗਦਾ ਹੈ ਕਿ ਜੇ ਸਰਬੱਤ ਖਾਲਸਾ ਰੈਕੋਗਨਾਈਜ਼ ਹੁੰਦਾ ਤੇ ਫਿਰ ਭਾਈ ਜਗਤਾਰ ਸਿੰਘ ਹਵਾਰਾ ਵੀ ਐਜ਼ ਏ ਜਥੇਦਾਰ ਰੈਕੋਗਨਾਈਜ਼ ਕਰਨਾ ਪੈਂਦਾ ਹੈ ਤੇ ਇਹਨਾਂ ਨੇ ਇਸ ਗੱਲ ਨੂੰ ਜਿਹੜਾ ਵੱਡੇ ਪਰਸਪੈਕਟਿਵ 'ਚ ਸੋਚਣ ਦੀ ਬਜਾਏ ਜਿਹੜਾ ਆਪ ਦੀ ਇੰਟਰਨਲ ਪੋਲਿਟਿਕਸ ਹੈ ਉਹਦੇ ਕਰਕੇ ਕੇਸ ਨੂੰ ਡਿਲੂਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ। ਜੀ। ਮਤਲਬ ਤੁਹਾਡਾ ਇਰਾਦਾ ਕਿ ਜਿਹੜੇ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ shiromani akali dal ਆ, ਉਹਨਾਂ ਨੇ ਜਾਣ ਬੁੱਝ ਕੇ ਜਿਹੜਾ ਵਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਹੀਂ ਲਿਖਿਆ। ਜੇ ਲਿਖ ਦਿੰਦੇ ਉਹ ਰੈਕੋਗਨਾਈਜ਼ ਹੁੰਦਾ, ਤੇ ਜਿੰਨੇ ਵੀ ਫਿਰ ਸਰਬੱਤ ਖਾਲਸੇ ਦੇ ਜ਼ਰੀਏ ਅਕਾਲ ਤਖਤ ਸਾਹਿਬ ਦੇ ਜਥੇਦਾਰ ਚੁਣੇ ਜਾਂਦੇ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੋਹਰ ਲਾਉਣੀ ਪੈਣੀ ਸੀ, ਜਾਂ ਫਿਰ ਜਗਤਾਰ ਸਿੰਘ ਹਵਾਰਾ ਵਾਲੇ ਮਸਲੇ। ਪਰ ਉਸ ਤੋਂ ਪਹਿਲਾਂ ਜਿੰਨੇ ਵੀ ਸਰਬੱਤ ਖਾਲਸੇ ਦੇ ਜ਼ਰੀਏ ਅਕਾਲ ਤਖਤ ਸਾਹਿਬ ਦੇ ਜਥੇਦਾਰ ਚੁਣੇ ਗਏ ਜਾਂ ਐਕਟਿੰਗ ਚੁਣੇ ਗਏ, ਉਹ ਤੇ ਰੈਕੋਗਨਾਈਜ਼ ਹੋਈ ਹੈ।
ਨਹੀਂ ਜੀ, ਸ਼੍ਰੋਮਣੀ ਕਮੇਟੀ ਨੇ ਨਾ ਉਹਨਾਂ ਨੂੰ ਔਨ ਕੀਤਾ ਨਾ ਡਿਸਓਨ ਕੀਤਾ ਕਦੇ ਸ਼੍ਰੋਮਣੀ ਕਮੇਟੀ ਦੇ ਉਦੋਂ ਜਿਹੜੇ ਪ੍ਰਧਾਨ ਸੀ ਸਰਦਾਰ ਗੁਰਚਰਨ ਸਿੰਘ ਟੌਹੜਾ ਹੈ, ਉਹਨਾਂ ਨੇ ਕਿਤੇ ਵੀ ਨਹੀਂ ਕਿਹਾ ਕਿ ਸਰਬੱਤ ਖਾਲਸੇ ਦੇ ਜਥੇਦਾਰਾਂ ਨੂੰ ਅਸੀਂ ਮਾਨਤਾ ਦਿੰਦੇ ਹਾਂ, ਨਾ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਰਿਜੈਕਟ ਕਰਦੇ ਹਾਂ।
ਜੀ।
ਪਰ ਉਹ ਜਥੇਦਾਰਾਂ ਨੇ ਜਦ ਤੱਕ ਪੰਜਾਬ ਦੇ ਵਿੱਚ ਮੂਵਮੈਂਟ ਦਾ ਜ਼ੋਰ ਸੀ, ਉਹਨਾਂ ਨੇ ਫੁੱਲੀ ਐਜ਼ ਏ ਤਖਤ ਤੋਂ ਕੰਮ ਕੀਤਾ ਹੈ। ਸੋ ਇਹ ਇੱਕ ਐਸਪੈਕਟ ਸੀ। ਉਹ ਦੂਜਾ ਐਸਪੈਕਟ ਹੈ ਬੀਇੰਗ ਲਾਇਰ, ਜਦੋਂ ਅਸੀਂ ਕੋਈ ਵੀ ਕੇਸ ਡਰਾਫਟ ਕਰਦੇ ਹਾਂ ਕ੍ਰਿਮੀਨਲ, ਤੇ ਕ੍ਰਿਮੀਨਲ ਲਾਅ ਦਾ ਬੇਸਿਕ ਸਿਧਾਂਤ ਹੈ ਕਿ ਜਿਹੜਾ ਬੈਨੀਫਿਟ ਆਫ ਡਾਊਟ ਹੈ ਉਹ ਹਮੇਸ਼ਾ ਮੁਜਰਮ ਨੂੰ ਜਾਂਦਾ ਹੈ ਤੇ ਕ੍ਰਿਮੀਨਲ ਲਾਅ ਦੀ ਥਿਊਰੀ ਹੈ ਕਿ ਚੇਨ ਹਰ ਜਿਹੜੀ ਇਵੈਂਟ ਹੈ ਕੜੀ ਨਾ ਕੜੀ ਜੋੜਨੀ ਜ਼ਰੂਰੀ ਹੈ ਜੇ ਕੜੀ ਨਾ ਕੜੀ ਨਹੀਂ ਜੁੜਦੀ ਉਹ ਜਿਹੜਾ ਡਾਊਟ ਕ੍ਰੀਏਟ ਹੋਏਗਾ ਉਹਦਾ ਬੈਨੀਫਿਟ ਅਕਿਊਜ਼ਡ ਨੂੰ ਜਾਊਗਾ ਤੇ ਸੋ ਜਦੋਂ ਵੀ ਆਪਾਂ ਕੰਪਲੇਂਟ ਡਰਾਫਟ ਕਰਨੀ ਹੈ, ਉਹਦੇ 'ਚ ਸਭ ਤੋਂ ਪਹਿਲੇ ਤੇ ਸਾਡਾ ਪਹਿਲਾ ਇਹ ਰੋਲ ਸੀ ਕਿ ਉਹ ਬੱਤੀ ਸਾਲ ਦੀ ਡਿਲੇ ਨੂੰ ਜਸਟੀਫਾਈ ਕਿਵੇਂ ਕਰਨਾ, ਕਿਉਂਕਿ ਇਨਕਾਊਂਟਰ ਬਾਨਵੇਂ ਚ ਹੁੰਦਾ ਹੈ।
ਜੀ। ਜੀ। ਜੀ।
ਫਿਰ ਇਹਦੇ ਵਿੱਚ ਹੈ ਕਿ ਇਕੱਲੇ ਇਕੱਲੇ ਬੰਦੇ ਦਾ ਜਿਹੜਾ ਬੜਾ ਸਿਲੈਕਟਿਵ ਕੇਸ ਤਿਆਰ ਕਰਨ ਦੀ ਰੋਲ ਸੀ ਵੀ ਕਿਹਨੇ ਚੱਕਿਆ ਹੈ, ਮਾਰਿਆ ਕਿਹਨੇ ਹੈ, ਤੇ ਉਹ ਜਿਹੜਾ ਸਾਰਾ ਐਪੀਸੋਡ ਹੈ, ਇਹਨਾਂ ਨੇ ਜਿਹੜੀ ਵਰਸ਼ਨਸ ਜਿਹੜੇ ਬੀਪੀ ਤਿਵਾੜੀ ਉਹਨਾਂ ਦੀ ਰਿਪੋਰਟ ਤੋਂ ਬਾਅਦ ਇਹਨਾਂ ਨੇ ਇੰਪਰੂਵਮੈਂਟਸ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜਿਹੜੀਆਂ ਸਟੇਟਮੈਂਟਸ ਅੱਜ ਤੋਂ ਬਾਈ ਤੇਈ ਸਾਲ ਪਹਿਲੇ ਰਿਕਾਰਡ ਹੋਈਆਂ ਨੇ, ਉਹਦੇ ਵਿੱਚ ਜਿਹੜੀ ਇੰਪਰੂਵਮੈਂਟ ਹੈ, ਫੈਕਟਸ ਨੂੰ ਟਵਿਸਟ ਕਰਨਾ ਹੈ। ਫਿਰ ਇਹ ਜਿਹੜੇ ਇੱਕੀ ਬੰਦੇ ਨੇ, ਇਹਨਾਂ ਦਾ ਰੋਲ ਡਿਫਾਈਨ ਕਰਨਾ ਬੜਾ ਟਫ ਹੈ ਤੇ ਇਹਦੇ 'ਚ ਮੈਂ ਤੁਹਾਨੂੰ ਦੱਸਦਾ ਕਿ ਬਾਦਲ ਦਲ ਦੇ ਜਿਹੜੇ ਪ੍ਰੋਮਿਨੈਂਟ ਲੀਡਰ ਨੇ ਵਿਰਸਾ ਸਿੰਘ ਵਲਟੋਹਾ, ਬੰਟੀ ਰੋਮਾਣਾ, ਪ੍ਰੇਮ ਸਿੰਘ ਚੰਦੂ ਮਾਜਰਾ, ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਬੀਪੀ ਤਿਵਾੜੀ ਉਹਨਾਂ ਦੀ ਰਿਪੋਰਟ ਰਿਜੈਕਟ ਕਰ ਦਿੱਤੀ ਸੀ ਕਿ ਅਸੀਂ ਨਹੀਂ ਇਹਨੂੰ ਮੰਨਦੇ।
ਜੀ।
ਕਹਿੰਦੇ ਨੇ ਜੀ ਤਿਵਾੜੀ ਨੇ kps ਗਿੱਲ ਤੇ ਐਕਸ ਚੀਫ ਮਿਨਿਸਟਰ Beant Singh ਦਾ ਨਾਂ ਨਹੀਂ ਲਿਖਿਆ। ਤੇ ਅੱਜ ਹੁਣ ਤੁਸੀਂ ਰਿਪੋਰਟ ਤਿਆਰ ਕੀਤੀ ਹੈ, ਇਹਦੇ ਵਿੱਚ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਆ, ਤੁਸੀਂ ਨਾਂ ਕਿਉਂ ਨਹੀਂ ਪਾਇਆ ਹੈਗਾ? ਤੇ ਜਿਹੜੇ ਤਿਵਾੜੀ ਦੀ ਰਿਪੋਰਟ ਹੈ, ਇਹ ਪਹਿਲੀ ਰਿਪੋਰਟ ਹੈ ਜਿਹਨੇ ਐਸਟੈਬਲਿਸ਼ ਕੀਤਾ ਹੈ ਕਿ ਜਥੇ ਜਥੇਦਾਰ ਸਾਹਿਬ ਦੀ ਕਿਲਿੰਗ ਹੋਈ ਹੈ। ਉਹਨਾਂ ਨੇ ਆਪ ਦੀ ਰਿਪੋਰਟ 'ਚ ਇਹ ਸਾਰਾ ਕੁਝ ਕੀਤਾ ਹੈ ਕਿ ਜਿਹੜਾ ਐਸਆਈ ਹਰਬੰਸ ਸੀ, ਜਿਹਨੂੰ ਕਿ ਇਹਨਾਂ ਨੇ ਅਕਿਊਜ਼ਡ ਹੀ ਨਹੀਂ ਰੱਖਿਆ।
ਜੀ, ਅੱਛਾ, ਇੱਕੀ ਜਣਿਆਂ ਦੇ ਵਿੱਚ ਇਹਦੇ 'ਚ ਨਾਮ ਨਹੀਂ ਹੈਗਾ ਹਰਬੰਸ ਲਾਲ ਦਾ?
ਹੋਰ ਵੀ ਕਈ ਨੇ ਸੀ। ਹਰਬੰਸ ਜਿਹੜਾ ਸੀ, ਉਹਨੇ ਇੱਕ ਜਾਲੀ ਐਫ I R fake ਤਿਆਰ ਕੀਤੀ, ਜਿਹਦੇ ਵਿੱਚ ਕਿਹਾ ਹੈ ਕਿ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੇ ਕਨਫੈਸ਼ਨ ਕੀਤੀ ਹੈ ਕਿ ਮੇਰੇ ਕੋਲ ਹਥਿਆਰ ਨੇ। ਉਹ ਕਨਫੈਸ਼ਨ ਤੇ ਜਥੇਦਾਰ ਕਾਉਂਕੇ ਉਹਨਾਂ ਦੇ ਜਾਲੀ ਸਾਈਨ ਕੀਤੇ ਜਾਂਦੇ। ਫਿਰ ਉਹ ਕਨਫੈਸ਼ਨ ਦੇ ਬੇਸਿਸ ਤੇ ਉਹਨਾਂ ਕੋਲ ਰਿਕਵਰੀ ਕਰਨ ਜਾਂਦੇ ਨੇ, ਜਿੱਥੇ ਕਹਿੰਦੇ ਨੇ ਕਿ ਖਾੜਕੂਆਂ ਨੇ ਹਮਲਾ ਕਰ ਦਿੱਤਾ ਹੈ ਤੇ ਕ੍ਰਾਸ ਫਾਇਰਿੰਗ ਚੋਂ ਭੱਜ ਗਏ। ਇੱਕ ਫਿਰ ਸਬਸੀਕੁਐਂਟ ਐਫ I R ਦਰਜ ਹੁੰਦੀ ਹੈ ਕਿ ਉਹਨਾਂ ਨੂੰ ਪੀਓ ਡਿਕਲੇਅਰ ਕਰ ਦਿੰਦੇ। ਹੁਣ ਇੱਥੇ ਜਿਹੜਾ ਸਭ ਤੋਂ ਵੱਡਾ ਇਹਨਾਂ ਨੇ ਕੀਤਾ ਹੈ ਕਿ ਜਿਹੜੀ ਸੁਪਰੀਮ ਕੋਰਟ ਹੈ, ਇੱਕ ਦਿੱਲੀ ਦੀ ਸ਼ਸ਼ੀ ਨਾਂ ਦੀ ਜਜਮੈਂਟ ਹੈ ਦਿੱਲੀ ਦੇ ਡਬਲ ਬੈਂਚ ਦੀ, ਉਹਦੇ ਵਿੱਚ ਬੜਾ ਸਪੈਸੀਫਿਕ ਕਲੀਅਰ ਹੈ, ਸੈਕਸ਼ਨ ਇੱਕ ਸੌ ਅੱਠ ਵੀ ਸੀਆਰਪੀਸੀ ਦਾ ਕਲੀਅਰ ਹੈਗਾ, ਪਰ ਉਹ ਜਜਮੈਂਟ ਨੇ ਬਹੁਤ ਜ਼ਿਆਦਾ ਕਲੀਅਰ ਕੀਤਾ ਹੈ ਕਿ ਜੇ ਕੋਈ ਬੰਦਾ ਹੈ ਸੱਤ ਸਾਲ ਜਿਉਂਦਾ ਪ੍ਰੂਵ ਨਹੀਂ ਹੁੰਦਾ ਤਾਂ ਉਹਨੂੰ ਮਰਿਆ ਸਮਝਿਆ ਜਾਊਗਾ। ਇਹ ਮੁਜਰਮ ਦੀ, ਅਕਿਊਜ਼ ਦੀ ਜ਼ਿੰਮੇਵਾਰੀ ਹੈਗੀ ਆ, ਉਹ ਪ੍ਰੂਵ ਕਰੇ ਕਿ ਉਹ ਇਸ ਦੁਨੀਆ 'ਚ ਜਿਉਂਦਾ ਹੈਗਾ। ਇਹਨਾਂ ਨੇ ਉਹ ਕੋਈ ਗੱਲ ਕੋਟ ਨਹੀਂ ਕੀਤੀ।
ਉਹ ਤਾਂ ਹਜੇ ਵੀ ਰਿਕਾਰਡ ਦੇ ਮੁਤਾਬਕ ਭਗੌੜੇ ਨੇ।
ਇਹ ਜਿਹੜੀ ਭਗੌੜੇ ਵਾਲੀ ਥਿਊਰੀ ਹੈ, ਇਹ ਇਕੱਲੀ ਭਾਈ ਗੁਰਦੇਵ ਸਿੰਘ ਕਾਉਂਕੇ ਹੋਣਾ ਦੇ ਕੇਸ 'ਚ ਨਹੀਂ ਹੈਗੀ ਜੀ। ਤੁਸੀਂ ਭਾਈ ਜਸਵੰਤ ਸਿੰਘ ਖਾਲੜੇ ਦਾ ਕੇਸ ਦੇਖ ਲਓ, ਤੁਸੀਂ ਭਗਤ ਸਿੰਘ ਹੋਣਾ ਦੇ, ਜਿਹੜਾ ਸ਼ਹੀਦ ਭਗਤ ਸਿੰਘ ਹੋਣਾ ਦਾ ਭਾਂਜਾ ਹੈ, ਸਰਪੰਚ ਟੱਟ ਹੈ, ਫਿਰ ਸਰਵਨ ਸਿੰਘ ਲਾਧੂਪੁਰ ਹੋਏ ਨੇ, ਕਨਵਨ ਤੋਂ ਇੱਕ ਫੈਡਰੇਸ਼ਨ ਦੇ ਲੀਡਰ ਸੀ।
ਟੱਟ ਹੂੰ
ਇਹ ਬੜੀ ਇੰਟਰਸਟਿੰਗ ਹੈ ਕਿ ਹਰ ਕੇਸ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਹਥਿਆਰਾਂ ਦੀ ਰਿਕਵਰੀ ਕਰਨ ਗਏ, ਕ੍ਰਾਸ ਫਾਇਰਿੰਗ ਹੋਏ ਤੇ ਭੱਜ ਗਏ। ਨੱਬੇ ਇਕਾਨਵੇਂ ਦੇ ਦਹਾਕੇ ਵਿੱਚ ਨਾ ਤੇ ਮੋਬਾਈਲ ਫੋਨ ਸੀ ਤੇ ਨਾ ਹੀ ਟੈਲੀਫੋਨ, ਜੇ ਹੈਗਾ ਸੀ ਤਾਂ ਥਾਣੇ 'ਚ ਸੀ। ਇਹਨਾਂ ਨੂੰ ਪੁੱਛਣ ਵਾਲਾ ਹੋਏ ਵੀ ਕਿਹੜੀ ਏਜੰਸੀ ਸੀ ਜਿਹੜੀ ਤੁਹਾਡੀ ਖਾੜਕੂਆਂ ਨੂੰ ਦੱਸ ਦਿੰਦੀ ਸੀ ਕਿ ਇਹਨਾਂ ਨੂੰ ਫਲਾਨੀ ਜਗ੍ਹਾ ਤੋਂ ਰਿਕਵਰੀ ਕਰਨੀ ਹੈ। ਖਾੜਕੂਆਂ ਨੂੰ ਜ਼ਿਮਨੀ ਕਨਫੈਸ਼ਨ ਸਟੇਟਮੈਂਟ ਦਾ ਹੀ ਪਤਾ ਲੱਗ ਜਾਂਦਾ ਹੈ ਤੇ ਉਹ ਪੈਰਲਲ ਅਟੈਕ ਵੀ ਕਰਦੇ ਨੇ। ਹੁਣ ਜਥੇਦਾਰ ਕਾਉਂਕੇ ਉਹਨਾਂ ਦੇ ਕੇਸ ਵੀ ਉਹਨਾਂ ਕੇਸਾਂ ਵਾਂਗੂ ਇੰਟਰਸਟਿੰਗ ਹੈ। ਅਸਲਾ ਕਲਰਕ ਕਹਿੰਦਾ ਹੈ ਕਿ ਮੇਰੇ ਕੋਲ ਕੋਈ ਅਸਲਾ ਰਿਲੀਜ਼ ਹੀ ਨਹੀਂ ਹੋਇਆ। ਜਦੋਂ ਕਿਸੇ ਐਵੇਂ ਦੀ ਕਿਸਮ ਦੇ ਆਪਰੇਸ਼ਨ ਤੇ ਜਾਣਾ ਹੁੰਦਾ ਹੈ ਤੇ ਪੁਲਿਸ ਸਭ ਤੋਂ ਪਹਿਲੇ ਅਸਲਾ ਕਲਰਕ ਨੂੰ ਲਿਖਾ ਕੇ ਜਾਂਦੀ ਹੈ ਕਿ ਸਾਡੇ ਕੋਲ ਹਥਿਆਰ ਤੇ ਐਮੂਨੀਸ਼ਨ ਕਿੰਨਾ ਹੈਗਾ। ਵਾਪਸੀ ਦੇ ਉੱਪਰ ਇਹ ਦੱਸਿਆ ਜਾਂਦਾ ਵੀ ਇੰਨੀਆਂ ਗੋਲੀਆਂ ਚੱਲੀਆਂ ਨੇ ਤੇ ਇੰਨੀਆਂ ਰਹਿ ਗਈਆਂ ਨੇ, ਤੇ ਫਿਰ ਜਿਹੜੇ ਖੋਲ ਹੁੰਦੇ ਨੇ ਦੋਨੋਂ ਸਾਈਡਸ ਤੋਂ ਕ੍ਰਾਸ ਫਾਇਰਿੰਗ ਦੇ, ਉਹ ਵੀ ਜਮ੍ਹਾਂ ਕਰਾਏ ਜਾਂਦੇ ਨੇ। ਭਾਈ ਗੁਰਦੇਵ ਸਿੰਘ ਕਾਉਂਕੇ ਉਹਨਾਂ ਦੇ ਕੇਸ 'ਚ ਇਸ ਕਿਸਮ ਦਾ ਕੋਈ ਰਿਕਾਰਡ ਨਹੀਂ ਹੈਗਾ। ਇਹ ਤਿਵਾੜੀ ਸਾਹਿਬ ਨੇ ਵੀ ਕਲੀਅਰ ਕੀਤਾ ਤੇ ਇਹਨਾਂ ਨੇ ਇਸ ਕੰਪਲੇਂਟ ਵਿੱਚ ਇਸ ਗੱਲ ਨੂੰ ਵੀ ਹਾਈਲਾਈਟ ਨਹੀਂ ਕੀਤਾ ਹੈਗਾ।
ਤੇ ਜਦੋਂ ਇਸ ਕੇਸ ਦੇ ਵਿੱਚ ਬਹੁਤ ਕਲੀਅਰ ਉਹਨਾਂ ਨੇ ਕਿਹਾ ਹੈ ਕਿ ਭਾਈ ਸਾਹਿਬ ਦਾ ਬੇਟਾ ਕਹਿੰਦਾ ਹੈ ਵੀ ਸੁਮੇਧ ਨੇ ਮੇਰੇ ਬਾਪ ਦੇ ਮੂੰਹ ਤੇ ਧੂੰਆਂ ਮਾਰਿਆ ਹੈ।
ਸਮੇਤ ਕੌਣ?
sumedh singh saini, ਜਿਹੜੇ ਫਾਰਮਰ ਡੀਜੀਪੀ ਨੇ।
ਜੀ ਜੀ।
ਤੇ ਫਿਰ ਇਹ ਕਮੇਟੀ ਬੜੀ ਲੀਨੀਐਂਟ ਹੈ, ਇਹਨਾਂ ਨੇ ਸੁਮੇਧ ਸੈਣੀ ਦਾ ਨਾਮ ਵੀ ਵਿੱਚ ਨਹੀਂ ਰੱਖਿਆ ਹੈਗਾ।
ਤੁਹਾਡੇ ਹਿਸਾਬ ਨਾਲ ਕਿਉਂ ਨਹੀਂ ਰੱਖਿਆ sumedh singh saini ਦਾ?
ਉਹ ਅਸੀਂ ਮਹਿਸੂਸ ਕਰਦੇ ਹਾਂ ਜੀ, ਕਿਉਂਕਿ ਜਿਹੜਾ ਪਰਮਰਾਜ ਉਮਰਾ ਨੰਗਲ ਹੈ, ਉਹ ਜਿਹੜਾ ਇਸ ਟੀਮ ਨੂੰ ਲੀਡ ਕਰ ਰਿਹਾ ਹੈ, ਲੀਗਲ ਹੈੱਡ ਹੈ ਸ਼੍ਰੋਮਣੀ ਕਮੇਟੀ ਦਾ, ਐਸਜੀਪੀਸੀ ਮੈਂਬਰ, ਉਹਦਾ ਉਹਦਾ ਰਾਈਟ ਹੈਂਡ ਹੈ। ਕਿਉਂਕਿ ਜਦੋਂ ਬਹਿਬਲ ਕਲਾਂ ਦੇ ਵਿੱਚ ਸੁਖਬੀਰ ਬਾਦਲ ਤੇ sumedh singh saini ਦੇ ਇਸ਼ਾਰੇ ਤੇ ਇਹਨਾਂ ਨੇ ਕਿਲਿੰਗਸ ਕੀਤੀਆਂ ਸੀ, ਫਾਇਰਿੰਗ ਕੀਤੀ ਸੀ, ਤੇ ਉਦੋਂ ਫਿਰ ਇਹਦੀ ਡਿਊਟੀ ਲੱਗੀ ਸੀ ਸਿਆਲਕੇ ਦੀ ਪਾਰਟੀ ਵੱਲੋਂ ਕਿ ਤੁਸੀਂ ਆਨਰ ਕਰਨਾ ਹੈ। ਤੇ ਇਹਨੇ ਦਰਬਾਰ ਸਾਹਿਬ ਦੇ ਵਿੱਚ ਪਰਮਰਾਜ ਉਮਰਾ ਨੰਗਲ ਨੂੰ ਬੁਲਾ ਕੇ ਉਹਦਾ ਸਨਮਾਨ ਕੀਤਾ ਸੀ ਕਿ ਤੂੰ ਸਾਡੇ ਲਈ ਬਹੁਤ ਠੀਕ ਢੰਗ ਨਾਲ ਚੱਲਿਆ ਹੈਗਾ। ਤੇ ਮੈਂ ਤੁਹਾਡੇ ਚੈਨਲ ਤੇ ਪਹਿਲੇ ਵੀ ਇੰਟਰਵਿਊ ਹੋਈ ਸੀ ਆਪਣੀ ਕੁਝ ਦਿਨ ਪਹਿਲੇ, ਮੈਂ ਉਦੋਂ ਵੀ ਕਿਹਾ ਸੀ ਕਿ ਇਹ ਲੋਕ ਬੇਈਮਾਨ ਹੈਗੇ ਨੇ। ਦੇਖੋ, ਭਾਈ ਜਸਵੰਤ ਸਿੰਘ ਖਾਲੜਾ ਬਾਦਲ ਗਰੁੱਪ ਦੇ ਮਨੁੱਖੀ ਅਧਿਕਾਰ ਵਿੰਗ ਦਾ ਜਨਰਲ ਸਕੱਤਰ ਸੀ। ਜਦੋਂ kps ਗਿੱਲ, ਅਜੀਤ ਸਿੰਘ ਸੰਧੂ ਨੇ ਉਹਨੂੰ ਕਿਡਨੈਪ ਕੀਤਾ, ਇਹਨਾਂ ਨੇ ਉਹਦੀ ਪੈਰਵਾਈ ਨਹੀਂ ਕੀਤੀ। kps ਗਿੱਲ ਆਪਦੀ ਬਾਇਓਗ੍ਰਾਫੀ 'ਚ ਲਿਖਦਾ ਹੈ, ਇੱਕ ਕਿਤਾਬ ਉਹਨੇ ਲਿਖੀ ਹੈ, ਉਹ ਕਹਿੰਦਾ ਕਿ ਰਾਤ ਨੂੰ ਮੈਨੂੰ ਜਿਹੜੇ ਬਾਦਲ ਸਾਹਿਬ ਮਿਲਦੇ ਸੀ ਤੇ ਇਹ ਇਨਡਾਇਰੈਕਟਲੀ ਇਹਨਾਂ ਦੀ ਕਨਸੈਂਟ ਸੀ, ਭਾਈ ਤੂੰ ਇਹਨੂੰ ਚੱਕ ਦੇ, ਅਸੀਂ ਕੁਝ ਨਹੀਂ ਕਵਾਂਗੇ। ਤੁਸੀਂ ਦੇਖੋ, ਜਸਵੰਤ ਸਿੰਘ ਖਾਲੜੇ ਦੇ ਕੇਸ ਜਿਹੜੇ ਬਾਦਲ ਦਲ ਦੇ ਸੀਨੀਅਰ ਵਕੀਲ ਹੈ, ਉਹ ਪੁਲਿਸ ਵਾਲਿਆਂ ਦੇ ਹੱਕ 'ਚ ਪੇਸ਼ ਹੁੰਦੇ ਰਹੇ ਨੇ। ਇਹ ਇਹਨਾਂ ਦਾ ਜਿਹੜਾ ਰੋਲ ਹੈ, ਉਹ ਸ਼ੁਰੂ ਤੋਂ ਐਂਟੀ ਪੰਜਾਬ, ਐਂਟੀ ਪੰਥ ਹੈਗਾ।
ਅੱਛਾ, ਜਿਹੜੀ ਤੁਸੀਂ ਦੱਸਿਆ ਕਿ ਇਹਦੇ 'ਚ ਫਾਰਮਰ ਡੀਜੀਪੀ sumedh singh saini ਦਾ ਨਾਮ ਨਹੀਂ ਆ, ਇੱਕ ਹਰਬੰਸ ਜਿਹੜਾ ਥਾਣੇਦਾਰ ਉਹਦਾ ਨਾਮ ਨਹੀਂ ਆ, kps ਗਿੱਲ ਦਾ ਨਾਮ ਨਹੀਂ ਆ, BeantSingh ਦਾ ਨਾਮ ਨਹੀਂ ਆ, ਹੋ ਸਕਦਾ ਬਾਅਦ ਚ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਹੋਏਗੀ ਉਦੋਂ ਨਾਮ ਮੈਂਸ਼ਨ ਹੋ ਜਾਣ ਜੀ।
ਆ ਦੇਖੋ, ਜਦੋਂ ਤੁਸੀਂ ਕਿਸੇ ਦਾ ਨਾਂ ਲਿਆ ਹੀ ਨਹੀਂ ਹੈਗਾ, ਪਹਿਲੇ ਤਾਂ ਮੈਂ ਤੁਹਾਨੂੰ ਪਹਿਲੇ ਬਹੁਤ ਕਲੀਅਰ ਕੀਤਾ ਹੈ ਕਿ ਮੈਂ ਬੀਇੰਗ ਕ੍ਰਿਮੀਨਲ ਲਾਇਰ ਇਹਨੂੰ ਬੜਾ ਸਿਲੈਕਟਿਵ ਢੰਗ ਨਾਲ ਤੁਹਾਨੂੰ ਕਰਨਾ ਪੈਂਦਾ। ਜਿਹੜਾ ਬੰਦਾ ਸਟੋਰੀ ਨਾਲ ਕਨੈਕਟ ਹੁੰਦਾ ਹੈ, ਜਿਹਦਾ ਕੋਈ ਰੋਲ ਐਟਰੀਬਿਊਟ ਹੁੰਦਾ ਹੈ, ਆਪਾਂ ਨੂੰ ਉਹਨੂੰ ਰੱਖਣਾ ਚਾਹੀਦਾ ਹੈ। ਜਦੋਂ ਅਸੀਂ ਇੰਨੀ ਵੱਡੀ ਪੱਧਰ ਤੇ ਬੰਦਿਆਂ ਨੂੰ ਪਾ ਲੈਂਦੇ ਹਾਂ, ਉਹਨਾਂ ਦਾ ਰੋਲ ਡਿਫਾਈਨ ਕਰਨਾ ਬੜਾ ਟਫ ਹੋ ਜਾਂਦਾ ਹੈ। kps ਗਿੱਲ, ਨੋ ਡਾਊਟ ਕਿ ਪੰਜਾਬ 'ਚ ਜਿੰਨੀ ਕਿਲਿੰਗ ਹੋਈ ਹੈ, ਪੰਦਰਾਂ ਤੋਂ ਵੀਹ ਹਜ਼ਾਰ ਜਿਹੜਾ ਸਾਡਾ ਮੁੰਡਾ ਝੂਠੇ ਪੁਲਿਸ ਮੁਕਾਬਲਿਆਂ 'ਚ ਮਰਿਆ, ਉਹ kps ਗਿੱਲ ਦੇ ਇਸ਼ਾਰੇ ਤੇ ਡਾਇਰੈਕਸ਼ਨ ਤੇ ਮਰਿਆ। ਪਰ ਜਿੰਨੇ ਅਸੀਂ ਥੱਲੇ ਕੇਸ ਕੀਤੇ ਨੇ, ਉਹ 'ਚ kps ਗਿੱਲ ਪਾਰਟੀ ਤਾਂ ਨਹੀਂ ਬਣਾਇਆ ਕਿਉਂਕਿ ਉਹਦਾ ਡਾਇਰੈਕਟ ਰੋਲ ਐਟਰੀਬਿਊਟ ਅਸੀਂ ਪ੍ਰੂਵ ਨਹੀਂ ਕਰ ਸਕਦੇ।
ਕਿਸੇ ਦਾ ਨਾਂ ਲਿਖਾਏ ਜਾਣ ਨਾਲ ਹੀ ਉਹਦੇ ਖਿਲਾਫ ਜਿਹੜਾ ਮੁਕੱਦਮਾ ਨਹੀਂ ਬਣ ਜਾਂਦਾ।
ਫਿਰ ਇਹਦੇ 'ਚ ਵੀ ਸ਼ਾਇਦ ਇਸੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਾ ਸਮੇਤ ਸੈਣੀ ਦਾ ਨਹੀਂ ਨਾਮ ਲਿਖਿਆ ਹੋਣਾ, ਬੇਅੰਤ ਸਿੰਘ ਦਾ ਨਹੀਂ ਨਾਮ ਲਿਖਿਆ, ਗਿੱਲ ਦਾ ਨਹੀਂ ਨਾਮ ਲਿਖਿਆ ਹੈਗਾ ਜੀ।
ਇਹ ਤਾਂ ਮੈਂ ਤੁਹਾਨੂੰ ਤਾਂ ਸਵਾਲ ਕੀਤਾ ਸੀ, ਇਹਨਾਂ ਦੇ ਜਿਹੜੇ ਵਲਟੋਹਾ ਸਾਹਿਬ ਨੇ ਤੇ ਬੰਟੀ ਰੋਮਾਣਾ ਤੇ ਚੰਦੂ ਮਾਜਰਾ ਜੀ ਨੇ, ਉਹਨਾਂ ਦਾ ਆਬਜੈਕਸ਼ਨ ਸੀ ਵੀ ਅਸੀਂ ਤੇ ਇਹ ਰਿਪੋਰਟ ਨੂੰ ਨਹੀਂ ਮੰਨਦੇ ਤਿਵਾੜੀ ਦੀ ਨੂੰ, ਇਹਦੇ 'ਚ ਇਹਨਾਂ ਨੇ kps ਗਿੱਲ ਤੇ ਫਾਰਮਰ ਚੀਫ ਮਿਨਿਸਟਰ Beant Singh ਦਾ ਨਾਂ ਨਹੀਂ ਲਿਖਿਆ। ਤੇ ਸਾਡਾ ਤੇ ਇਹ ਸੀ ਵੀ ਭਾਈ ਹੁਣ ਤੁਸੀਂ ਆਪ ਹੀ ਤਿਆਰ ਕੀਤੀ ਹੈ ਤੇ ਹੁਣ ਤੁਹਾਨੂੰ ਕਿਹਨੇ ਰੋਕਿਆ ਕਿ ਇਹਨਾਂ ਦੇ ਨਾਂ ਨਹੀਂ ਪਾਉਣੇ, ਤੁਹਾਨੂੰ ਸਪਸ਼ਟ ਕਰਨਾ ਚਾਹੀਦਾ ਹੈ।
ਤੁਹਾਨੂੰ ਹੋਰ ਵੀ ਇਹਦੇ 'ਚ ਇੱਕ ਤੇ ਤੁਸੀਂ ਕਿਹਾ ਕਿ ਜਥੇਦਾਰ ਸਾਹਿਬ ਦਾ ਡੈਜਿਗਨੇਸ਼ਨ ਨਹੀਂ ਜ਼ਿਕਰ ਕੀਤਾ, ਜਾਂ ਹਰਬੰਸ ਲਾਲ ਜਾਂ kps ਗਿੱਲ ਜਾਂ ਬੇਅੰਤ ਸਿੰਘ ਜਾਂ ਸਮੇਧ ਸੈਣੀ, ਹੋਰ ਤੁਹਾਨੂੰ ਇਹਦੇ 'ਚ ਕੀ ਤਕਨੀਕੀ ਕਮੀਆਂ ਲੱਗਦੀਆਂ ਜੀ?
ਦੇਖੋ, ਇਸ 'ਚ ਦੋ ਗੱਲਾਂ ਵੱਡੀਆਂ ਨੇ।
ਜੀ,
ਇੱਕ ਤੇ ਉਹ ਲੋਕ ਨੇ ਜਿਹੜੇ ਡਾਇਰੈਕਟ ਕਿਲਿੰਗ ਲਈ ਇਨਵੋਲਵ ਨੇ, ਜਿਨ੍ਹਾਂ ਨੇ ਕਨਸਪੀਰੇਸੀ ਕੀਤੀ ਹੈ, ਸਿੰਘ ਸਾਹਿਬ ਨੂੰ ਐਕਸਟਰਾ ਜੁਡੀਸ਼ੀਅਲ ਕਿਲਿੰਗ ਕੀਤੀ ਹੈ ਉੱਥੋਂ ਲਿਜਾ ਕੇ, ਉਹਦੇ ਖਿਲਾਫ ਗਲਤ ਐਫ ਆਈ ਆਰ ਤੇ ਰਿਕਾਰਡ ਬਿਲਟ ਕੀਤਾ। ਇੱਕ ਤਾਂ ਉਹ ਬੰਦੇ ਨੇ, ਇੱਕ ਉਹ ਬੰਦੇ ਹੈਗੇ ਨੇ ਜਿਵੇਂ ਇਹਨਾਂ ਨੇ ਦੋ ਡੀਜੀਪੀ, ਤਿੰਨ ਚਾਰ ਜਿਹੜੇ ਐਸ I T ਜਿਨ੍ਹਾਂ ਨੇ ਇਨਵੈਸਟੀਗੇਟ ਕੀਤਾ ਤੇ ਕੁਝ ਹੋਰ ਬੰਦੇ ਨੇ, ਉਹਨਾਂ ਦਾ ਰੋਲ ਡਿਫਰੈਂਟ ਹੈਗਾ, ਕਿਉਂਕਿ ਬੀਇੰਗ ਆਫੀਸਰ ਤੁਹਾਡੀ ਇੱਕ ਡਿਊਟੀ ਸੀ ਜਿਹਨੂੰ ਤੁਸੀਂ ਨਹੀਂ ਕੀਤਾ, ਉਹਦੇ ਖਿਲਾਫ departmental action different F I R ਬਣਦੀ ਹੈ। ਜਦੋਂ ਆਪਾਂ ਸਾਰੀ ਗੱਲ ਨੂੰ ਖਿਚੜੀ ਬਣਾ ਲਵਾਂਗੇ ਤੇ ਫਿਰ ਉਹ ਬੜਾ ਅਕਿਊਜ਼ਡ ਨੂੰ ਉਹ 'ਚ ਫਾਇਦਾ ਹੋਊਗਾ, ਆਪਾਂ ਨੂੰ ਉਹ ਰੋਲ ਡਿਫਾਈਨ ਕਰਨ 'ਚ, ਕੇਸ ਨੂੰ ਐਸਟੈਬਲਿਸ਼ ਕਰਨ 'ਚ ਔਖ ਹੋਊਗੀ। ਮੇਰਾ ਇਹ ਵਿਊ ਹੈਗਾ।
ਤੇ ਹੁਣ ਕਿਵੇਂ ਕਰੇਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਇੱਕ ਪਰਿਵਾਰ ਸ਼ਿਕਾਇਤ ਲੈ ਕੇ ਚੱਲ ਰਿਹਾ, ਇੱਕ ਤੁਸੀਂ ਕਹਿ ਰਹੇ ਹੋ ਕਿ ਇਹਦੇ 'ਚ ਬਹੁਤ ਸਾਰੀਆਂ ਕਮੀਆਂ ਨੇ, ਇੱਕ ਹੋਰ ਜਿਹੜੇ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਆ ਉਹ ਵੀ ਕਹਿ ਰਹੇ ਬਹੁਤ ਸਾਰੀਆਂ ਕਮੀਆਂ, ਤੇ ਇਹਦੇ ਸਾਰੇ ਰਲਗੱਡ ਜਿਹਾ ਹੋ ਜਾਊਗਾ। ਲੱਗ ਤੁਹਾਨੂੰ ਲੱਗਦਾ ਕਿ ਕੋਈ ਲੌਜੀਕਲ ਐਂਡ ਨਿਕਲੂਗਾ ਫਿਰ ਇਸ ਮਸਲੇ 'ਚ?
ਦੇਖੋ, ਇਸ ਮਸਲੇ 'ਚ ਅਸੀਂ ਪਹਿਲੇ ਵੀ ਰਿਕੁਐਸਟ ਕੀਤੀ ਸੀ ਇਹਨਾਂ ਨੂੰ ਸਾਰਿਆਂ ਨੂੰ ਕਿ ਜਿਹੜੀ ਹਿਊਮਨ ਰਾਈਟਸ ਦੇ ਫੀਲਡ 'ਚ ਕੰਮ ਕਰਨ ਵਾਲੇ ਬੰਦੇ ਨੇ, ਜਿਹੜੇ ਚੰਗੇ ਸਿਆਣੇ ਵਕੀਲ ਨੇ, ਆਪਾਂ ਸਾਰਿਆਂ ਨੂੰ ਇਕੱਠਾ ਕਰ ਲਈਏ। ਇਹਦੇ ਵਿੱਚ ਕ੍ਰੈਡਿਟ ਵਾਰ ਵਿੱਚ ਨਹੀਂ ਜਾਣਾ ਚਾਹੀਦਾ ਹੈ। ਜੇ ਬਾਦਲ ਦਲ ਆਉਣਾ ਚਾਹੁੰਦਾ ਹੈ, ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ, ਪਰ ਇਹਦੇ ਵਿੱਚ ਇਸ ਕਿਸਮ ਦਾ ਕੋਈ ਵੀ ਕੰਮ ਨਾ ਕੀਤਾ ਜਾਏ ਜਿਹਦੇ ਨਾਲ ਐਡਾ ਵੱਡਾ ਕੇਸ ਖਰਾਬ ਹੋ ਜਾਏ। ਹੁਣ ਤੁਸੀਂ ਦੇਖੋ ਕਿ ਇਹ ਸਿੱਖਾਂ ਦੀ ਟ੍ਰੈਜਡੀ ਹੈ ਕਿ ਅਸੀਂ ਇੰਟਰਨੈਸ਼ਨਲ ਵਰਲਡ ਨੂੰ ਦੱਸ ਹੀ ਨਹੀਂ ਸਕੇ ਕਿ ਸਾਡੇ ਦੋ ਮੈਂਬਰ ਪਾਰਲੀਮੈਂਟ, ਇੱਕ ਦਾ ਬੇਟਾ ਤਾਂ ਅੱਜ ਕੱਲ੍ਹ ਵਜ਼ੀਰ ਵੀ ਹੈਗਾ ਮੌਜੂਦਾ ਸਰਕਾਰ 'ਚ, ਉਹ ਵੀ ਨਹੀਂ ਬੋਲ ਰਿਹਾ, ਖੁੱਡੀਆਂ ਸਾਹਿਬ, ਉਹਨਾਂ ਦਾ ਬਾਪ ਇੱਥੋਂ ਦੀ ਇੰਟੈਲੀਜੈਂਸ ਏਜੰਸੀਜ਼ ਨੇ ਕਿਲਿੰਗ ਕੀਤੀ ਹੈ। ਫਿਰ ਬੀਬੀ ਬਿਮਲ ਕੌਰ ਖਾਲਸਾ, ਜਿਹੜੇ ਸ਼ਹੀਦ ਭਾਈ ਬੇਅੰਤ ਸਿੰਘ ਦੀ ਵਾਈਫ ਸੀ, ਉਹਨੂੰ ਏਜੰਸੀਜ਼ ਨੇ ਮਾਰਿਆ ਹੈ। ਫਿਰ ਇੱਕ ਬੀਬੀ ਬੁਲਾਰਾ ਨੇ, ਰਜਿੰਦਰ ਕੌਰ, ਜਿਹੜੇ ਦਾ ਹਸਬੈਂਡ ਸੀ ਪ੍ਰੋਫੈਸਰ ਰਜਿੰਦਰ ਸਿੰਘ ਬੁਲਾਰਾ, ਪੀਏਯੂ ਦਾ ਪ੍ਰੋਫੈਸਰ ਸੀ। ਇਹ ਤਿੰਨ ਕਿਲਿੰਗਸ ਦੀ ਅਜੇ ਤੱਕ ਕੋਈ ਜਾਂਚ ਨਹੀਂ ਹੈਗੀ। ਤੇ ਇਵੇਂ ਦੇ ਨੰਬਰ ਆਫ ਕੇਸਸ ਨੇ, ਸਿੱਖਾਂ ਦੀ ਬਹੁਤ ਵੱਡੀ ਟ੍ਰੈਜਡੀ ਹੈ ਕਿ ਅਸੀਂ ਇਹਨਾਂ ਕੇਸਸ ਨੂੰ ਕਿਤੇ ਪੈਰਵਾਈ ਕੀਤੀ ਨਹੀਂ ਹੈਗੀ। ਤੇ ਇਹਨਾਂ ਦੇ ਜਿਹੜੇ ਬਾਦਲ ਗਰੁੱਪ ਹੈ, ਇਹਨਾਂ ਦੇ ਖਿਲਾਫ ਅਸੀਂ ਤਾਂ ਹੈਗੇ ਹਾਂ, ਅਸੀਂ ਇਹਨਾਂ ਤੇ ਤਾਂ ਡਾਊਟ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਕ੍ਰੈਡੈਂਸ਼ੀਅਲਸ ਨੇ, ਜਿਹੜਾ ਇਹਨਾਂ ਦਾ ਪੂਰਾ ਰੋਲ ਰਿਹਾ ਜਿੱਥੇ ਦਿੱਲੀ ਨੇ, ਦਿੱਲੀ ਦੇ ਜਿਹੜੇ ਇੱਥੇ ਪੰਜਾਬ ਦੇ ਵਿੱਚ ਕਾਂਗਰਸ ਚਾਹੇ ਹੋਰ ਜਿਹੜੇ ਉਹਨਾਂ ਦੇ ਮਾਊਥਪੀਸ ਸੀ, ਜਿਹੜੀ ਉਹਨਾਂ ਦੇ ਇੱਥੇ ਕਿਲਿੰਗ ਕੀਤੀ ਹੈ। ਅਕਾਲੀ ਦਲ ਇੱਕ ਐਸੀ ਜਥੇਬੰਦੀ ਸੀ ਜਿਹਨੇ ਇਹ ਦਾਅਵਾ ਕਰਦੀ ਸੀ ਕਿ ਮੈਂ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ ਤੇ ਮੈਂ ਇਹਨਾਂ ਨੂੰ ਪ੍ਰੋਟੈਕਟ ਕਰਨਾ ਹੈ। ਤੁਸੀਂ ਅਠੱਤਰ 'ਚ ਦੇਖੋ, ਮੈਂ ਤੁਹਾਨੂੰ ਨਵਾਂ ਕੇਸ ਲਿਆ ਕੇ ਦਿਆਂਗਾ ਕਿ ਜਿਹੜਾ ਨਿਰੰਕਾਰੀ ਕਾਂਡ ਹੈ, ਜਿਸ 'ਚ ਤੇਰਾਂ ਸਿੱਖਾਂ ਦਾ ਸ਼ਹਾਦਤ ਹੁੰਦੀ ਹੈ, ਉਹਨਾਂ ਦਾ ਟ੍ਰਾਇਲ ਜਦੋਂ ਕਰਨਾਲ ਸ਼ਿਫਟ ਹੁੰਦਾ ਹੈ ਤੇ ਪੰਜਾਬ ਸਰਕਾਰ ਜਿਹੜੀ ਇੱਥੋਂ ਦੀ ਅਕਾਲੀ ਗਵਰਨਮੈਂਟ ਸੀ ਬਾਦਲ ਦੀ, ਉਹ ਨੋ ਆਬਜੈਕਸ਼ਨ ਕਰਦੀ ਹੈ। ਫਿਰ ਜਦੋਂ ਉਹ ਬਰੀ ਹੋ ਜਾਂਦਾ ਹੈ, ਜਿਹਦੇ ਵਿੱਚ ਪਰਮਰਾਜ ਉਮਰਾ ਨੰਗਲ ਦਾ ਜਿਹੜਾ ਦਾਦਾ ਸੀ ਜੀਵਨ ਸਿੰਘ ਉਮਰਾ ਨੰਗਲ, ਜਿਹੜਾ ਅਕਾਲੀ ਮਿਨਿਸਟਰ ਸੀ, ਉਹ ਗਵਾਹ ਬਣਦਾ ਉਹਨਾਂ ਦੇ ਹੱਕ 'ਚ ਜਾ ਕੇ। ਸਰਕਾਰ, ਬਾਦਲ ਦੀ ਸਰਕਾਰ, ਕਿਉਂਕਿ ਉਦੋਂ ਅਪੀਲ ਪਾਉਣ ਦਾ ਅਧਿਕਾਰ ਇਕੱਲਾ ਸਰਕਾਰ ਕੋਲੇ ਹੁੰਦਾ ਸੀ, ਤੇ ਨਿਰੰਕਾਰੀ ਕਾਂਡ 'ਚ ਇਹਨੇ ਨਿਰੰਕਾਰੀ ਹੈੱਡ ਦੇ ਖਿਲਾਫ ਜਿਹੜੀ ਆ ਅਪੀਲ ਫਾਈਲ ਨਹੀਂ ਕੀਤੀ।
ਇਹ ਸ਼ਾਇਦ ਅਕਾਲੀ ਦਲ ਦੀ ਸਰਕਾਰ ਭੰਗ ਨਹੀਂ ਹੋ ਗਈ ਸੀ?
ਨਹੀਂ,
ਗਵਰਨਰ ਦੇ ਜ਼ਰੀਏ ਗਿਆ ਸੀ ਕੇਸ, ਟਰਾਂਸਫਰ ਹੋਇਆ।
ਦੇਖੋ ਜੀ, ਇਹ ਤੇ ਅਠੱਤਰ 'ਚ ਐਫ I R lodge ਹੋ ਗਈ ਹੈ, ਉਦੋਂ ਭੰਗ ਨਹੀਂ ਸੀ ਹੈਗੀ, ਭੰਗ ਤਾਂ ਇਹ ਉਸ ਤੋਂ ਬਾਅਦ ਹੁੰਦੀ ਹੈ। ਸੋ ਉਸ ਕੇਸ ਦੇ ਵਿੱਚ ਕੀ ਹੈਗਾ ਕਿ ਇੱਕ ਬੰਦਾ ਫੈਮਿਲੀ ਮੈਂਬਰ ਜਿਹੜਾ ਵਿਕਟਮ ਹੈ, ਉਹ ਹਾਈ ਕੋਰਟ ਜਾਂਦਾ ਕੇਸ ਲੈ ਕੇ ਅਪੀਲ ਦੇ ਵਿੱਚ, ਉਹਦੀ ਅਪੀਲ ਨੂੰ ਵੀ ਸਟੇਟ ਅਪੋਜ਼ ਕਰਦੀ ਹੈ, ਉਹ ਰਿਜੈਕਟ ਹੋ ਜਾਂਦੀ ਹੈ। ਮੈਂ ਉਹ ਰਿਕਾਰਡ ਸਾਰਾ ਲਿਆ ਰਿਹਾ।
ਚਲੋ ਬਾਅਦ ਚ ਕਰਾਂਗੇ। ਅੱਛਾ, ਇੱਕ ਮੇਰਾ ਆਖਰੀ ਸਵਾਲ ਆ ਕਿ ਤੁਸੀਂ ਇਹਦੇ ਦੇ ਵਿੱਚ ਸਿਆਲਕਾ ਸਾਹਿਬ ਤੇ ਦੋਸ਼ ਲਾਤੇ ਕਿ ਸਿਆਲਕਾ ਸਾਹਿਬ ਦੀ ਦੋਸਤੀ ਉਮਰਾ ਨੰਗਲ ਦੀ ਜਾਂ ਉਮਰਾ ਨੰਗਲ ਦੀ ਗਾਂਹ ਦੋਸਤੀ sumedh saini ਨੇ, sumedh saini ਉੱਨੀ ਸੌ ਵੀਹ ਦਾ। ਇਹ ਜਦੋਂ ਆਪਾਂ ਇਸ ਮਸਲੇ ਤੇ, ਬੜਾ ਨਾਜ਼ੁਕ ਮਸਲਾ ਹੈ, ਜਦੋਂ ਇੱਕ ਦੂਜੇ ਦੇ ਖਿਲਾਫ ਐਲੀਗੇਸ਼ਨ ਲਾਵਾਂਗੇ, ਦੋਸ਼ ਲਾਵਾਂਗੇ, ਤਾਂ ਲੱਗਦਾ ਨਹੀਂ ਕਿ ਫਿਰ ਵੀ ਕੇਸ ਕਮਜ਼ੋਰ ਹੋਏਗਾ?
ਆ ਦੇਖੋ, ਇਹਦੇ ਨਾਲ ਦੋਸ਼ ਨਹੀਂ ਮੈਂ ਕਿਸੇ ਤੇ ਵੀ ਲਾ ਰਿਹਾ। ਮੈਂ ਤੇ ਤੁਹਾਨੂੰ ਇਹਨਾਂ ਦੀ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਇਹਨਾਂ ਬਾਦਲ ਦਲੀਆਂ ਦਾ, ਮੈਂ ਉਹ ਦੱਸਿਆ ਕਿ ਕਿਹਦੀ ਚੇਨ ਕਿੱਥੇ ਜੁੜੀ ਹੋਈ ਹੈ, ਕਿਹੜੇ ਰੀਜ਼ਨਸ ਨੇ ਕਿ ਜਿਹਦੇ ਕਰਕੇ ਇਹ ਇਸ ਕਿਸਮ ਦਾ ਇਹਨਾਂ ਨੇ ਕੰਮ ਕੀਤਾ ਹੈ। ਕਿ ਜਦੋਂ ਅਸੀਂ ਬੱਤੀ ਸਾਲ ਬਾਅਦ ਇੰਨੀ ਡਿਲੇ ਤੋਂ ਬਾਅਦ ਫਿਰ ਇਹਨੂੰ ਫਾਈਟ ਕਰਨ ਲੱਗੇ, ਤੁਸੀਂ ਬਜਾਏ ਇਹਨੂੰ ਕ੍ਰੈਡਿਟ ਵਾਰ ਕਰਨ ਦੇ ਤੁਸੀਂ ਕੇਸ ਨੂੰ ਇੰਨਾ ਕਮਜ਼ੋਰ ਫਾਈਲ ਕਰ ਦਿੱਤਾ ਹੈ ਵੀ ਜਿਹੜਾ ਕਮ ਸਾਨੂੰ ਅੱਜ ਨਜ਼ਰ ਆ ਰਿਹਾ ਕਿ ਕੇਸ ਸਟੈਂਡ ਨਹੀਂ ਕਰਦਾ ਹੈਗਾ।
ਪਰ bhagwant mann ਸਾਹਿਬ ਦੀ ਸਟੇਟਮੈਂਟ ਆ ਗਈ, ਉਹ ਕਹਿੰਦੇ ਰਿਪੋਰਟ ਮੰਗੀ ਹੈਗੀ। ਸਟੇਟ ਗਵਰਨਮੈਂਟ ਤੋਂ ਕਿੰਨਾ ਕੀ ਤੁਹਾਨੂੰ ਉਮੀਦ ਹੈ ਜੀ?
ਹਾਂ, ਦੇਖੋ, ਸਾਡੀ ਉਮੀਦ ਤਾਂ ਅਸੀਂ ਬਹੁਤ ਕਲੀਅਰ ਹੈ ਵੀ ਇੰਨੇ ਦਿਨ ਹੋ ਗਏ ਨੇ, ਨਾ ਇੱਥੋਂ ਦੀ ਹਾਈ ਕੋਰਟ ਦੇ ਕਿਸੇ ਜੱਜ ਦੇ 'ਚ ਜੁਰਤ ਪਈ ਹੈ, ਨਾ ਚੀਫ ਜਸਟਿਸ ਨੇ ਕਿਹਾ ਕਿ ਐਡਾ ਵੱਡਾ ਮਰਡਰ ਹੋਇਆ ਹੈ, ਸਿੱਖਾਂ ਦਾ ਰਿਲੀਜੀਅਸ ਹੈਡ ਦੀ ਕਿਲਿੰਗ ਹੋਈ ਹੈ, ਕਿਸੇ ਨੇ ਸੁਓ ਮੋਟੋ ਨਹੀਂ ਲਿਆ, ਤੇ ਚੀਫ ਮਿਨਿਸਟਰ ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ ਬੈਠਿਆ ਹੋਇਆ ਹੈ। ਤੇ ਜਦੋਂ ਸੁਪਰੀਮ ਕੋਰਟ ਦੀ ਜੱਜਮੈਂਟ, ਜਿਹੜੀ ਲਲਿਤਾ ਕੁਮਾਰੀ ਵਾਲੀ ਜੱਜਮੈਂਟ ਹੈ, ਉਹ ਬਹੁਤ ਕਲੀਅਰ ਖੁੱਲ੍ਹ ਕੇ ਕਹਿੰਦੀ ਹੈ ਕਿ ਤੁਸੀਂ ਜਦੋਂ ਵੀ ਕੋਈ ਕੋਗਨੀਜ਼ੇਬਲ ਅਫੈਂਸ ਦੇ ਵਿੱਚ ਕੰਪਲੇਂਟ ਫਾਈਲ ਕਰਦਾ ਹੈ, ਪੁਲਿਸ ਦਾ ਕੰਮ ਹੈ ਐਫ ਆਈ ਆਰ ਦਰਜ ਕਰਕੇ ਉਹਦੀ ਇਨਵੈਸਟੀਗੇਸ਼ਨ ਕਰੇ। ਤੇ ਅੱਜ ਇੰਨੇ ਦਿਨ ਹੋ ਗਏ ਨੇ ਇਸ ਮਸਲੇ ਨੂੰ ਭਖਿਆ। ਵੇਖੋ, ਸਰਬਜੀਤ ਵੇਰਕੇ ਹੁਣੀ ਜਿਹੜੇ ਐਡਵੋਕੇਟ ਨੇ, ਉਹਨਾਂ ਨੇ ਕਿੰਨੇ ਦਿਨ ਹੋ ਗਏ ਹੈ ਕਿ ਇਹ ਰਿਪੋਰਟ ਨੂੰ ਪਬਲਿਸ਼ ਕਰਕੇ ਕੰਪਲੇਂਟ ਫਾਈਲ ਕੀਤੀ ਹੈ ਸਭ ਤੋਂ ਪਹਿਲੇ ਪੰਜਾਬ ਸਰਕਾਰ ਨੂੰ, ਸਬਸੀਕੁਐਂਟਲੀ ਫੈਮਿਲੀ ਨੇ ਸ਼੍ਰੋਮਣੀ ਕਮੇਟੀ ਰਾਹੀਂ ਵੀ ਕਰ ਦਿੱਤੀ ਹੈ।
ਤੇ ਇਸ ਗੱਲ ਦੇ ਵਿੱਚ ਪੰਜਾਬ ਗੌਰਮੈਂਟ ਨੂੰ ਚਾਹੀਦਾ ਸੀ, ਜਿਹੜੀ ਕਹਿੰਦੀ ਸੀ ਵੀ ਅਕਾਲੀਆਂ ਨੇ ਤੇ ਕਾਂਗਰਸੀਆਂ ਨੇ ਸਾਰਾ ਕੁਝ ਲਾਇਬਲ ਹੈਗਾ, ਤੇ ਇਹਨਾਂ ਨੇ ਵੀ ਉਹੀ ਰੋਲ ਪਲੇ ਕੀਤਾ ਜੋ ਕਾਂਗਰਸੀ ਤੇ ਅਕਾਲੀਆਂ ਦਾ।
ਜੀ।
ਇਹਦੇ ਵਿੱਚ ਜਿਹੜਾ ਮੇਰਾ ਆਪ ਦਾ ਓਪੀਨੀਅਨ ਹੈ, ਕਿਉਂਕਿ ਇਹ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਦਿੱਲੀ ਤੋਂ ਆਪਰੇਟ ਹੁੰਦੀਆਂ ਨੇ, ਤੇ ਦਿੱਲੀ ਨੇ ਇਹਨਾਂ ਲੋਕਾਂ ਨੂੰ, ਇਹਨਾਂ ਅਫਸਰਾਂ ਨੂੰ ਇਮਿਊਨਿਟੀ ਦਿੱਤੀ ਹੋਈ ਹੈ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਜਿੰਨੇ ਮਰਜ਼ੀ ਸਿੱਖ ਮਾਰ ਦਿਓ, ਤੁਹਾਡੇ ਖਿਲਾਫ ਪਰਚਾ ਨਹੀਂ ਚੱਲੂਗਾ। ਇਹੀ ਕਾਰਨ ਹੈ ਕਿ ਚੁਰਾਸੀ ਦਾ ਚਾਲੀ ਸਾਲ ਹੋ ਗਿਆ, ਕੋਈ ਕੇਸ ਡਿਸਾਈਡ ਨਹੀਂ ਹੋਇਆ। ਸੁਮੇਧ ਦੇ ਖਿਲਾਫ ਉੱਨੀ ਸੌ ਪਚਾਨਵੇਂ ਤੋਂ ਕੇਸ ਚੱਲ ਰਹੇ ਨੇ। ਇੱਥੇ ਇੱਕ ਤਰੀਕ ਤੇ ਤੁਸੀਂ ਐਗਜ਼ੈਂਪਸ਼ਨ ਲੈ ਲਓ ਤੇ ਦੂਜੀ ਤੇ ਜ਼ਮਾਨਤ ਜੱਜ ਕੈਂਸਲ ਕਰ ਦਿੰਦੇ ਨੇ। ਤੇ ਤੁਸੀਂ ਆਹ ਦੇਖ ਲਓ, ਚੌਵੀ ਤੇ ਪੰਜ, ਉਨੱਤੀ ਸਾਲ ਹੋ ਗਏ ਨੇ, ਉਹਨੂੰ ਤਰੀਕਾਂ ਵੀ ਦਿੱਤੀਆਂ ਜਾ ਰਹੀਆਂ ਨੇ। ਉਹ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਹੜੀ ਸਿੱਖਾਂ ਦੀ ਕਿਲਿੰਗ ਹੈ ਉਹ ਸਟੇਟ ਸਪਾਂਸਰਡ ਹੈਗੀ ਹੈ, ਤੇ ਉੱਥੇ ਕਿਤੇ ਨਾ ਕਿਤੇ ਜਿਹੜੇ ਕਿਲਰਸ ਨੇ ਸਿੱਖਾਂ ਦੇ, ਉਹਨਾਂ ਨੂੰ ਇਮਿਊਨਿਟੀ ਦਿੱਤੀ ਹੋਈ ਹੈ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ। ਜਿੱਥੋਂ ਤੱਕ ਸਵਾਲ ਆ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਭਾਈ ਗੁਰਦੇਵ ਸਿੰਘ ਕਾਉਂਕੇ ਉਹਨਾਂ ਦੇ ਕਤਲ ਦਾ ਸਵਾਲ ਆ, ਹੁਣ ਇਸ ਮਸਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੈਰਵਾਈ ਕਰ ਰਹੀ ਆ, ਲੇਕਿਨ ਜਿਹੜੀ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਆ ਉਸ ਤੇ ਵੀ ਸਵਾਲ ਖੜੇ ਹੋ ਗਏ ਨੇ। ਹੁਣ ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਜਾਂ shiromani akali dal ਜਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪੱਖ ਕੀ ਦਿੰਦੀ ਆ। ਫਿਲਹਾਲ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।